ਤੈਨੂੰ ਮੈਂ ਦਿੰਦਾ ਪੈਸੇ, ਮਹਾ ਤੈਨੂੰ ਮੈਂ ਪੈਸੇ ਦਿੰਦਾ, ਤੈਨੂੰ ਮੈਂ ਲਵਾਉਣਾ।
ਪੈਸੇ ਦਾ ਭਰਾ ਮੋੜ ਦੇ। ਹੋਰ ਬਾਕੀ ਬੋਲ।
ਪੰਜਾਬ ਪੁਲਿਸ ਦੇ ਮੁਲਾਜ਼ਮ ਨਾਲ ਧੱਕਾ ਮੁੱਕੀ ਦਾ ਇਹ ਵੀਡੀਓ ਲੁਧਿਆਣਾ ਦੇ ਘੰਟਾਘਰ ਚੌਂਕ ਦਾ ਏ। ਪੁਲਿਸ ਮੁਲਾਜ਼ਮ ਦੇ ਨਾਲ ਹੱਥੋਂ-ਪਾਈ ਕਰ ਰਹੇ ਮੁਲਜ਼ਮਾਂ ਨੇ ਇਹ ਵੀਡੀਓ ਖੁਦ ਬਣਾਇਆ ਏ, ਜਿਸ ਦੇ ਰਾਹੀਂ ਉਹ ਇਹ ਵਿਖਾਉਣਾ ਚਾਹੁੰਦੇ ਸੀ ਕਿ ASI ਉਹਨਾਂ ਦੇ ਕੋਲੋਂ ਰਿਸ਼ਵਤ ਲੈ ਰਿਹਾ ਏ, ਪਰ ਉਹਨਾਂ ਦੀ ਇਹ ਚਾਲ ਉਲਟਾ ਉਹਨਾਂ ਤੇ ਹੀ ਭਾਰੀ ਪੈ ਗਈ। ਦਰਅਸਲ ਇਹ ਘਟਨਾ 19 ਅਗਸਤ ਸ਼ਾਮ ਦੀ ਹੈ, ਜਦੋਂ ASI Varinderpal Singh ਘੰਟਾਘਰ ਚੌਂਕ ਦੇ ਨਜ਼ਦੀਕ ਟ੍ਰੈਫਿਕ ਬਹਾਲ ਕਰਵਾ ਰਹੇ ਸੀ। ASI ਨੇ ਜਦੋਂ ਚੌਂਕ ਤੇ ਜੂਆ ਖੇਡ ਰਹੇ ਕੁਝ ਲੋਕਾਂ ਨੂੰ ਅਜਿਹਾ ਕਰਨ ਤੋਂ ਰੋਕਿਆ ਤਾਂ ਮੁਲਜ਼ਮ ਵਰਿੰਦਰਪਾਲ ਦੇ ਨਾਲ ਧੱਕਾ ਮੁੱਕੀ ਕਰਨ ਲੱਗੇ ਤੇ ਨਾਲ ਹੀ ਇਸ ਦਾ ਵੀਡੀਓ ਵੀ ਬਣਾ ਲਿਆ। ਫਿਲਹਾਲ ਪੁਲਿਸ ਨੇ ਕੇਸ ਦਰਜ ਕਰ ਇਹਨਾਂ ਸ਼ਰਾਰਤੀ ਅਨਸਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ ਤੇ ਇਹਨਾਂ ਵਿੱਚੋਂ ਇੱਕ ਦੀ ਪਹਿਚਾਣ ਵੀ ਕਰ ਲਈ ਗਈ ਹੈ।
ਵਰਿੰਦਰਪਾਲ ਸਿੰਘ ਹੈ, ਜੋ ਟ੍ਰੈਫਿਕ ਦਾ ਮੁਲਾਜ਼ਮ ਹੈ। ਇਹਦੀ ਡਿਊਟੀ ਜਗਰਾਉਂ ਬ੍ਰਿਜ ਤੋਂ ਸਬਜ਼ੀ ਮੰਡੀ ਚੌਂਕ ਤੱਕ ਲੱਗੀ ਸੀ ਤੇ ਰਸਤੇ ਦੇ ਵਿੱਚ ਜਿਹੜਾ ਘੰਟਾਘਰ ਚੌਂਕ ਦੇ ਵਿੱਚ ਇਹ ਆਪਣਾ ਟ੍ਰੈਫਿਕ ਕਲੀਅਰ ਕਰਾ ਰਿਹਾ ਸੀ। ਕੋਈ ਬੰਦੇ 5-7 ਬੰਦੇ ਜਿਹੜੇ ਉੱਥੇ ਜੂਆ ਖੇਡ ਰਹੇ ਸੀ। ਜੂਆ ਖੇਡਦੇ ਬੰਦਿਆਂ ਨੂੰ ਜਦੋਂ ਇਹਨਾਂ ਨੇ ਪੁਲਿਸ ਨੇ ਰੋਕਿਆ ਤੇ ਉਹ ASI ਦੇ ਗਲ ਪੈ ਗਏ। ਗਲ ਪੈਣ ਦੇ ਨਾਲ ਆਪਸ ਵਿੱਚ ਇਹਨਾਂ ਦੇ ਧੱਕਾ ਮੁੱਕੀ ਕੀਤੀ ਹੈ, ਜਿਨ੍ਹਾਂ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ 81 ਥਾਣਾ ਕੋਤਵਾਲੀ 'ਚ ਦਰਜ ਕਰ ਲਿਆ। ਦੋਸ਼ੀਆਂ ਦੀ ਭਾਲ ਜਾਰੀ ਹੈ। ਇੱਕ ਦੋਸ਼ੀ ਦੀ ਪਛਾਣ ਅਜੇ ਤੱਕ ਕਰਾਈ ਹੈ, ਜਿਹਦਾ ਨਾਂ ਕੋਈ ਮਹਿੰਦੀ ਨਾਂ ਦਾ ਬੰਦਾ ਹੈ।
ਹੱਥੋਂ-ਪਾਈ ਕਰਨ ਵਾਲਿਆਂ ਨੇ ਇਹ ਵੀਡੀਓ ਇਹ ਵਿਖਾਉਣ ਲਈ ਬਣਾਇਆ ਸੀ ਕਿ ASI ਉਹਨਾਂ ਤੋਂ ਕਥਿਤ ਤੌਰ ਤੇ ਪੈਸੇ ਲੈ ਰਿਹਾ ਏ, ਪਰ ਸਵਾਲ ਇਹ ਵੀ ਹੈ ਕਿ ਜੇਕਰ ਉਹ ਸੱਚੇ ਸਨ ਤਾਂ ਫਿਰ ਫਰਾਰ ਕਿਉਂ ਹੋਏ?